ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਜਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸਰੂਪ ਲਿਖਵਾ ਰਹੇ ਸਨ ਭਾਈ ਗੁਰਦਾਸ ਜੀ ਤੋਂ, ਹਰ ਵਾਰ ਜਦੋਂ ਵੀ ਨਵਾਂ ਸਿਰਲੇਖ ਆਇਆ, ਕਿਉਂਕਿ ਰਾਗ ਦੀ ਸ਼ੁਰੂਆਤ ਹੋਣੀ ਵੀ ਨਵਾਂ ਸਿਰਲੇਖ ਹੈ, ਇਸ ਤਰ੍ਹਾਂ ਰਾਗ ਦੇ ਅੰਦਰ ਵੀ ਕਈ ਵਾਰੀ ਨਵਾਂ ਸਿਰਲੇਖ ਆ ਜਾਂਦਾ, ਅਸ਼ਟਪਦੀਆਂ ਆ ਜਾਂਦੀਆਂ ਹਨ, ਅਲੱਗ-ਅਲੱਗ ਸਿਰਲੇਖ ਆ ਜਾਂਦੇ, ਸ਼ੰਤ ਆ ਜਾਂਦਾ ਹੈ। ਜਦੋਂ ਵੀ ਨਵਾਂ ਸਿਰਲੇਖ ਆਉਂਦਾ ਹੈ ਰਾਗ ਦੇ ਅੰਦਰ, ਜਾਂ ਰਾਗ ਦੀ ਸ਼ੁਰੂਆਤ ਹੁੰਦੀ ਹੈ ਜਾਂ ਕਿਸੇ ਬਾਣੀ ਦੀ ਸ਼ੁਰੂਆਤ ਹੁੰਦੀ ਹੈ, ਉਸ ਤੋਂ ਪਹਿਲਾਂ ਮੂਲ ਮੰਤਰ ਸਤਿਗੁਰਾਂ ਨੇ ਲਿਖਿਆ ਹੈ। ਕਈ ਵਾਰ ਮੂਲ ਮੰਤਰ ਪੂਰਾ ਲਿਖਿਆ ਤੇ ਕਈ ਵਾਰੀ ਮੂਲ ਮੰਤਰ ਨੂੰ ਸੰਖੇਪ ਵਿੱਚ ਲਿਖਿਆ। ਇੱਥੇ ਜੋ ਸ਼ਬਦ ਹੈ ਇਹਦੇ ਵਿੱਚ ਮੂਲ ਮੰਤਰ ਪੂਰਾ ਸਤਿਗੁਰਾਂ ਨੇ ਅੰਕਿਤ ਕੀਤਾ ਹੈ। ਸੰਖੇਪ ਦੇ ਵਿੱਚ ਇਸ ਤਰ੍ਹਾਂ ਮੂਲ ਮੰਤਰ ਵੀ ਆਇਆ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਕਰਤਾ ਪੁਰਖ ਤੋਂ ਬਾਅਦ ਵਿੱਚ ਗੁਰ ਪ੍ਰਸਾਦ, ਇਹ ਵੀ ਸੰਖੇਪ ਦੇ ਵਿੱਚ ਮੂਲ ਮੰਤਰ ਹੈ। ਫਿਰ ਇਸ ਤਰ੍ਹਾਂ ਵੀ ਆਇਆ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਸ ਤਰ੍ਹਾਂ ਬਹੁਤ ਸਾਰੇ ਸਿਰਲੇਖ ਜਿਹੜੇ ਨੇ ਜਦੋਂ ਸ਼ੁਰੂਆਤ ਹੁੰਦੀ ਤੇ ਉਸ ਤੋਂ ਬਾਅਦ ਵਿੱਚ ਇੱਕ ਓੰਕਾਰ ਸਤਿਗੁਰ ਪ੍ਰਸਾਦ ਜਾਂ ਉਸ ਤੋਂ ਪਹਿਲਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਆਉਂਦਾ। ਸੋ ਇਹ ਜੋ ਮੂਲ ਮੰਤਰ ਹੈ ਇਹ ਮੰਗਲਾਚਰਨ ਸਰੂਪ ਹੈ। ਇੱਥੇ ਸਤਿਗੁਰਾਂ ਨੇ ਮੂਲ ਮੰਤਰ ਅੰਕਿਤ ਕੀਤਾ ਤੇ ਇੱਥੇ ਮੈਂ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਹਾਂ, ਜਿਸ ਤਰ੍ਹਾਂ ਇਸ ਰਾਗ ਦੇ ਵਿੱਚ, ਰਾਗ ਦੇਵ ਗੰਧਾਰੀ ਦੇ ਵਿੱਚ ਸ਼ੁਰੂਆਤ ਹੋਈ ਤੇ ਸਤਿਗੁਰਾਂ ਨੇ ਇੱਕ ਓੰਕਾਰ ਤੋਂ ਲੈ ਕਰਕੇ ਗੁਰਪ੍ਰਸਾਦ ਤੱਕ ਮੂਲ ਮੰਤਰ ਅੰਕਿਤ ਕੀਤਾ। ਇਸੇ ਤਰ੍ਹਾਂ ਨਾਲ ਹੀ ਜਦੋਂ ਜਪਜੀ ਸਾਹਿਬ ਦੀ ਸ਼ੁਰੂਆਤ ਹੋਈ ਹੈ ਨਾ, ਉਹਦੇ ਵਿੱਚ ਵੀ ਸਤਿਗੁਰਾਂ ਨੇ ਮੂਲ ਮੰਤਰ ਅੰਕਿਤ ਕੀਤਾ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਮੂਲ ਮੰਤਰ ਅਲੱਗ ਸਮੇਂ ਤੇ ਉਚਾਰਨ ਕੀਤਾ ਤੇ ਜਪਜੀ ਸਾਹਿਬ ਅਲੱਗ ਸਮੇਂ ਤੇ ਉਚਾਰਨ ਕੀਤਾ। ਦੋਨੋਂ ਇਕੱਠੇ ਉਚਾਰਨ ਨਹੀਂ ਕੀਤੇ। ਮੂਲ ਮੰਤਰ ਗੁਰੂ ਨਾਨਕ ਸਾਹਿਬ ਜੀ ਨੇ ਅਲੱਗ ਸਮੇਂ ਦੇ ਉੱਤੇ ਉਚਾਰਨ ਕੀਤਾ ਸੀ ਤੇ ਜਪਜੀ ਸਾਹਿਬ ਦੀ ਬਾਣੀ ਅਲੱਗ ਸਮੇਂ ਤੇ ਉਚਾਰਨ ਕੀਤੀ। ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਜਪਜੀ ਸਾਹਿਬ ਦੀ ਬਾਣੀ ਉਚਾਰਨ ਕੀਤੀ ਤੇ ਉਸ ਦੀ ਸ਼ੁਰੂਆਤ ਜਪ ਤੋਂ ਕੀਤੀ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਜੋ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਇਸ ਤੋਂ ਅੱਗੇ ਇੱਕ ਲਿਖਿਆ ਤੇ ਜੋ ਪਹਿਲੀ ਪੌੜੀ ਆ ਜਾਂਦੀ ਹੈ ਉਸ ਤੋਂ ਬਾਅਦ ਵਿੱਚ ਉਸ ਦੇ ਵਿੱਚ ਵੀ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ, ਨਾਲ ਦੇ ਅੱਗੇ ਇੱਕ ਲਿਖਿਆ। ਅਸੀਂ ਕਈ ਵਾਰੀ ਭੁਲੇਖਾ ਖਾਂਦੇ ਤੇ ਆਮ ਹੀ ਕਹਿ ਦਿੰਦੇ ਪਹਿਲੀ ਪੌੜੀ ਦਾ ਪਾਠ ਕਰੋ ਤੇ ਇਸ ਤਰ੍ਹਾਂ ਕਰ ਦਿੰਦੇ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਤੇ ਅਸੀਂ ਕਹਿੰਦੇ ਪਹਿਲੀ ਪੌੜੀ ਦਾ ਪਾਠ ਹੋ ਗਿਆ। ਇਹ ਪਹਿਲੀ ਪੌੜੀ ਦਾ ਪਾਠ ਨਹੀਂ ਹੈ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਇਹ ਪਹਿਲੀ ਪੌੜੀ ਦਾ ਪਾਠ। ਇੱਥੇ ਵੀ ਇੱਕ ਲਿਖਿਆ।
ਇਸ ਤਰ੍ਹਾਂ ਨਾਨਕ ਹੋਸੀ ਭੀ ਸੱਚ ਤੋਂ ਬਾਅਦ ਵਿੱਚ ਇੱਕ ਦਾ ਫਿਰ ਕੀ ਅਰਥ ਹੋਇਆ? ਕਿਉਂਕਿ ਇਹ ਸ਼ਲੋਕ ਹੈ। ਗੁਰੂ ਜਪਜੀ ਸਾਹਿਬ ਦੇ ਵਿੱਚ 38 ਪੌੜੀਆਂ ਤੇ 2 ਸ਼ਲੋਕ ਨੇ। ਪਹਿਲਾਂ ਆਦਿ ਸੱਚ ਜੁਗਾਦਿ ਸੱਚ ਵਾਲਾ ਸ਼ਲੋਕ, ਫਿਰ ਅਖੀਰ ਤੇ ਜੋ ਪਵਨ ਗੁਰੂ ਪਾਣੀ ਪਿਤਾ ਵਾਲਾ ਸ਼ਲੋਕ ਹੈ। ਸੋ ਜਿਹੜਾ ਗੁਰੂ ਨਾਨਕ ਸਾਹਿਬ ਜੀ ਨੇ ਜਪਜੀ ਸਾਹਿਬ ਜਦੋਂ ਉਚਾਰਨ ਕੀਤਾ, ਉਸ ਵੇਲੇ ਜਿਹੜਾ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਸ਼ਲੋਕ ਉਹਨਾਂ ਨੇ ਸਭ ਤੋਂ ਪਹਿਲਾਂ ਉਚਾਰਨ ਕੀਤਾ, ਉਹ ਸੀ ਉਸ ਪਰਮਾਤਮਾ ਦਾ ਮੰਗਲ। ਕਿਉਂਕਿ ਕੋਈ ਵੀ ਲਿਖਾਰੀ ਜਦ ਕੋਈ ਆਪਣੀ ਰਚਨਾ ਦੀ ਸ਼ੁਰੂਆਤ ਕਰਦਾ ਤੇ ਮੰਗਲਾਚਰਨ ਜ਼ਰੂਰ ਉਚਾਰਨ ਕਰਦਾ, ਪ੍ਰਮਾਤਮਾ ਦਾ ਸ਼ੁਕਰਾਨਾ ਕਰਦਾ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਜਪ ਬਾਣੀ ਜਪਜੀ ਸਾਹਿਬ ਦੀ ਸ਼ੁਰੂਆਤ ਦੇ ਵਿੱਚ ਮੰਗਲਾਚਰਨ ਸ਼ਲੋਕ ਉਚਾਰਨ ਕੀਤਾ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਤੇ ਉਹਨਾਂ ਦਾ ਮੂਲ ਮੰਤਰ ਜੋ ਹੈ ਉਚਾਰਨ ਕੀਤਾ ਹੋਇਆ ਇੱਕ ਓੰਕਾਰ ਤੋਂ ਲੈ ਕਰਕੇ ਗੁਰਪ੍ਰਸਾਦ ਤੱਕ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਨੇ ਜਿੰਨੀਆਂ ਵੀ ਬਾਣੀਆਂ ਆਈਆਂ, ਜਿੰਨੇ ਵੀ ਰਾਗ ਆਏ, ਜਿੰਨੇ ਵੀ ਸਿਰਲੇਖ ਆਏ, ਸਾਰਿਆਂ ਦੇ ਆਰੰਭ ਦੇ ਵਿੱਚ ਮੂਲ ਮੰਤਰ ਜਿਹੜਾ ਹੈ ਉਸ ਨੂੰ ਅੰਕਿਤ ਕੀਤਾ ਮੰਗਲਾਚਰਨ ਦੇ ਰੂਪ ਦੇ ਵਿੱਚ। ਗੁਰੂ ਅਰਜਨ ਸਾਹਿਬ ਜੀ ਨੇ ਮੰਗਲਾਚਰਨ ਦੇ ਰੂਪ ਦੇ ਵਿੱਚ ਅੰਕਿਤ ਕੀਤਾ। ਇਸ ਤਰ੍ਹਾਂ ਨਾਲ ਜਦ ਜਪਜੀ ਸਾਹਿਬ ਦੀ ਸ਼ੁਰੂਆਤ ਹੋਈ, ਇਹਦੇ ਵਿੱਚ ਮੰਗਲਾਚਰਨ ਫਿਰ ਦੋ ਵਾਰੀ ਹੁੰਦਾ ਹੈ। ਪਹਿਲਾ ਮੰਗਲਾਚਰਨ ਜਦੋਂ ਗੁਰੂ ਅਰਜਨ ਦੇਵ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਰੰਭਤਾ ਕਰਨ ਲੱਗੇ ਨੇ, ਜਪਜੀ ਸਾਹਿਬ ਦੀ ਆਰੰਭਤਾ ਕਰਨ ਲੱਗੇ ਨੇ ਤੇ ਮੰਗਲਾਚਰਨ ਕਰਦੇ ਨੇ ਗੁਰੂ ਨਾਨਕ ਸਾਹਿਬ ਜੀ ਦੀ ਰਚਨਾ ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕਰਕੇ ਗੁਰਪ੍ਰਸਾਦ ਤੱਕ। ਫਿਰ ਅੱਗੇ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਜਪ ਹੈ ਤੇ ਜਪ ਦੇ ਨਾਲ ਹੀ ਜੋ ਮੰਗਲਾਚਰਨ ਗੁਰੂ ਨਾਨਕ ਸਾਹਿਬ ਜੀ ਨੇ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਉਹ ਲਿਖਿਆ, ਫਿਰ ਉਸ ਨੂੰ ਦਰਜ ਕਰਦੇ ਨੇ। ਆਪ ਜੀ ਸੁਖਮਨੀ ਸਾਹਿਬ ਅਗਰ ਪੜ੍ਹੋਗੇ, ਗਉੜੀ ਸੁਖਮਨੀ ਮਹੱਲਾ ਪੰਜਵਾਂ ਸ਼ਲੋਕ, ਇੱਕ ਓੰਕਾਰ ਸਤਿਗੁਰ ਪ੍ਰਸਾਦ ਆਦਿ ਗੁਰ ਏਨਮੈ ਜੁਗਾਦਿ ਗੁਰ ਏਨਮੈ। ਹੁਣ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਜੀ ਦੀ ਬਾਣੀ ਉਚਾਰਨ ਕੀਤੀ, ਆਦਿ ਗੁਰ ਏਨਮਹਿ ਜੁਗਾਦਿ ਗੁਰ ਏਨਮਹਿ, ਇਹ ਮੰਗਲਾਚਰਨ ਹੈ, ਪਹਿਲਾ ਸ਼ਲੋਕ ਹੈ। ਤੇ ਨਾਲ ਸੁਖਮਨੀ ਸਾਹਿਬ ਜੀ ਦੀ ਬਾਣੀ ਅਲੱਗ ਸਿਰਲੇਖ ਸ਼ੁਰੂ ਹੋ ਰਿਹਾ ਤੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੰਖੇਪ ਦੇ ਵਿੱਚ ਮੂਲ ਮੰਤਰ ਵੀ ਸਤਿਗੁਰਾਂ ਨੇ ਦਰਜ ਕੀਤਾ ਹੈ। ਆਨੰਦ ਸਾਹਿਬ ਜੀ ਦੀ ਬਾਣੀ ਰਾਮਕਲੀ ਮਹੱਲਾ ਤੀਜਾ ਆਨੰਦ, ਇੱਕ ਓੰਕਾਰ ਸਤਿਗੁਰ ਪ੍ਰਸਾਦ ਬਾਣੀ ਹੈ, ਨਾਲ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੰਖੇਪ ਦੇ ਵਿੱਚ ਮੂਲ ਮੰਤਰ ਸਤਿਗੁਰਾਂ ਨੇ ਲਿਖਿਆ, ਮੰਗਲਾਚਰਨ ਦੇ ਰੂਪ ਦੇ ਵਿੱਚ ਉਸ ਪ੍ਰਮਾਤਮਾ ਦਾ ਮੰਗਲ ਕੀਤਾ। ਸੋ ਇਸ ਪਾਵਨ ਸ਼ਬਦ ਦੀ ਆਰੰਭਤਾ ਦੇ ਵਿੱਚ ਸਤਿਗੁਰਾਂ ਨੇ ਮੂਲ ਮੰਤਰ ਅੰਕਿਤ ਕੀਤਾ ਹੈ। ਆਓ ਮਨ ਬਿਰਤੀਆਂ ਇਕਾਗਰ ਕਰਕੇ ਮੂਲ ਮੰਤਰ ਨੂੰ ਸਮਝਦੇ ਹਾਂ, ਉਸ ਤੋਂ ਬਾਅਦ ਵਿੱਚ ਪੂਰੇ ਸ਼ਬਦ ਦੀ ਜੋ ਵਿਆਖਿਆ ਹੈ ਉਸ ਦੀ ਸਾਂਝ ਪਾਈਏ।
ਇੱਕ ਓੰਕਾਰ, ਉਹ ਪਰਮਾਤਮਾ ਇੱਕ ਹੈ। ਇੱਕ ਓੰਕਾਰ ਦੇ ਤਿੰਨ ਹਿੱਸੇ ਹੁੰਦੇ ਨੇ। ਸਭ ਤੋਂ ਪਹਿਲਾਂ ਇੱਕ ਲਿਖਿਆ ਹੁੰਦਾ, ਉਸ ਤੋਂ ਬਾਅਦ ਵਿੱਚ ਊੜਾ ਤੇ ਊੜੇ ਦੇ ਉੱਤੇ ਹੋੜਾ ਹੁੰਦਾ, ਜਿਸ ਨੂੰ ਅਸੀਂ ਓ ਵੀ ਉਚਾਰਨ ਕਰ ਦਿੰਦੇ, ਪਰ ਜਦੋਂ ਬਾਣੀ ਨੂੰ ਪੜ੍ਹੀਏ ਤੇ ਫੇਰ ਸਮਝ ਆ ਜਾਂਦਾ ਓੰਕਾਰ ਬਾਣੀ ਵੀ ਹੈ। ਊੜੇ ਨੂੰ ਹੋੜਾ ਜਿਹੜਾ ਹੈ ਉਸ ਨੂੰ ਓੰ ਸਮਝਣਾ ਹੈ, ਤੇ ਨਾਲ ਜੋ ਉੱਪਰ ਖੁੱਲੀ ਇੱਕ ਘੁੰਡੀ ਹੈ ਉਹ ਸਿੰਬਲ ਹੈ ਸੰਸਕ੍ਰਿਤੀ ਭਾਸ਼ਾ ਦਾ, ਜਿਸ ਨੂੰ ਕਾਰ ਕਹਿੰਦੇ ਨੇ। ਉਹ ਕਾਰ ਜਿਸ ਵੀ ਸ਼ਬਦ ਦੇ ਪਿੱਛੇ ਲੱਗੇ ਉਹਦਾ ਅਰਥ ਹੁੰਦਾ ਕਿ ਉਹ ਲਗਾਤਾਰ ਚੱਲ ਰਿਹਾ। ਜਿਸ ਤਰ੍ਹਾਂ ਟਨ ਟਨ ਦੀ ਆਵਾਜ਼ ਆ ਰਹੀ ਹੋਵੇ ਤੇ ਉਸ ਨੂੰ ਟਨ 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 ਨਹੀਂ ਲਿਖਿਆ ਜਾਂਦਾ, ਉਸ ਨੂੰ ਲਿਖਿਆ ਜਾਂਦਾ ਟਨ ਕਾਰ। ਇੱਕ ਵਾਰੀ ਟਨ ਲਿਖ ਕੇ ਪਿੱਛੇ ਕਾਰ ਲਾ ਦਿੱਤਾ ਜਾਂਦਾ। ਇਹਦਾ ਮਤਲਬ ਹੈ ਕਿ ਟਨ ਟਨ ਲਗਾਤਾਰ ਹੋਈ ਜਾ ਰਿਹਾ, ਖਤਮ ਨਹੀਂ ਹੋ ਰਿਹਾ, ਕਿਤੇ ਵੀ ਖਤਮ ਨਹੀਂ ਹੋ ਰਿਹਾ। ਤੇ ਉਸ ਤਰ੍ਹਾਂ ਜੇ ਮੰਨ ਲਓ ਕਾਰ ਨਾ ਪਿੱਛੇ ਲਾਇਆ ਹੋਵੇ ਤੇ ਅਸੀਂ ਲਿਖਣਾ ਹੋਵੇ ਕਿ ਟਨ ਟਨ ਦੀ ਆਵਾਜ਼ 1 ਘੰਟਾ ਆਉਂਦੀ ਰਹੀ, ਤੇ ਫਿਰ ਮਨੁੱਖ ਨੂੰ ਟਨ ਟਨ ਇੰਨੀ ਵਾਰ ਲਿਖਣਾ ਪਵੇਗਾ ਕਿ ਪੜ੍ਹਦਿਆਂ 1 ਘੰਟਾ ਲੱਗ ਜਾਵੇ, ਫੇਰ ਹੀ ਉਹ ਸੰਪੂਰਨ ਹੋ ਜਾਵੇਗਾ। ਤੇ ਉਸ ਨੂੰ ਕਿਵੇਂ ਲਿਖਿਆ ਜਾਂਦਾ? ਟਨਕਾਰ, ਭਾਵ ਕਿ ਟਨ ਟਨ ਦੀ ਆਵਾਜ਼ ਲਗਾਤਾਰ ਆ ਰਹੀ, ਝੁਨਕਾਰ ਝੁਨ ਝੁਨ ਦੀ ਆਵਾਜ਼ ਲਗਾਤਾਰ ਆ ਰਹੀ, ਛਣਕਾਰ ਛਣ ਛਣ ਦੀ ਆਵਾਜ਼ ਲਗਾਤਾਰ ਆ ਰਹੀ। ਸੋ ਸਤਿਗੁਰਾਂ ਨੇ ਆਖਿਆ ਕਿ ਇੱਕ ਓੰ, ਉਹ ਪਰਮਾਤਮਾ ਜਿਹੜਾ ਅਦੁੱਤੀ ਪਰਮਾਤਮਾ ਇੱਕ ਹੈ, ਜਿਹੜਾ ਸਰਬ ਵਿਆਪੀ ਹੈ ਓੰਕਾਰ, ਤੇ ਉਹ ਲਗਾਤਾਰ ਚੱਲ ਰਿਹਾ ਹੈ। ਭਾਵ ਕਿ ਐਸਾ ਨਹੀਂ ਹੈ ਕਿ ਉਹ ਆਦ ਦੇ ਵਿੱਚ ਘੱਟ ਸੀ ਜਾਂ ਹੁਣ ਉਹ ਜ਼ਿਆਦਾ ਹੈ ਜਾਂ ਉਸਨੇ ਭਵਿੱਖ ਦੇ ਵਿੱਚ ਜ਼ਿਆਦਾ ਹੋਣਾ ਹੈ। ਉਹ ਹਮੇਸ਼ਾ ਇੱਕੋ ਜਿਹਾ ਬਰਾਬਰ ਚੱਲ ਰਿਹਾ ਹੈ। ਆਦ ਤੋਂ ਲੈ ਕੇ ਮੱਧ, ਮੱਧ ਤੋਂ ਲੈ ਕੇ ਅੰਤ ਤੱਕ ਉਹ ਬਰਾਬਰ ਹੀ ਵਰਤ ਰਿਹਾ ਹੈ, ਕਦੇ ਵੱਧਦਾ ਘਟਦਾ ਨਹੀਂ ਹੈ। ਸਾਰੇ ਥਾਵਾਂ ਦੇ ਉੱਤੇ, ਸ੍ਰਿਸ਼ਟੀ ਦੇ ਵਿੱਚ ਜਿੰਨੀਆਂ ਵੀ ਥਾਵਾਂ ਹੋ ਸਕਦੀਆਂ ਨੇ, ਸਾਰੀਆਂ ਥਾਵਾਂ ਦੇ ਉੱਤੇ ਉਹ ਪਰਮਾਤਮਾ ਲਗਾਤਾਰ ਵਿਆਪਕ ਹੈ ਔਰ ਇੱਕੋ ਜਿਹਾ ਵਰਤ ਰਿਹਾ ਸਾਰੇ ਥਾਵਾਂ ਦੇ ਉੱਤੇ। ਇੱਕ ਓੰਕਾਰ ਤੇ ਉਹ ਪਰਮਾਤਮਾ ਇੱਕ ਹੈ। ਉਸ ਇੱਕ ਪਰਮਾਤਮਾ ਨੂੰ ਛੱਡ ਕਰਕੇ ਹੋਰ ਕੋਈ ਦੂਸਰਾ ਮੌਜੂਦ ਹੀ ਨਹੀਂ ਹੈ। ਜੀ ਜੰਤ ਕੇ ਠਾਕੁਰ ਆਪੇ ਵਰਤਣਹਾਰ, ਨਾਨਕ ਏਕੋ ਪਸਰਿਆ ਦੂਜਾ ਕਹਿ ਦ੍ਰਿਸ਼ਟਾਰ। ਉਹ ਇੱਕੋ ਹੀ ਪਸਰਿਆ ਹੋਇਆ ਹੈ, ਦੂਸਰਾ ਕੋਈ ਵੀ ਨਜ਼ਰ ਨਹੀਂ ਆ ਰਿਹਾ। ਸਤਿਗੁਰਾਂ ਦੀ ਬਾਣੀ ਦੇ ਵਿੱਚ ਸਾਨੂੰ ਇਹ ਉਪਦੇਸ਼ ਦਿੱਤਾ ਕਿ ਕੇਵਲ ਪਰਮਾਤਮਾ ਹੀ ਨਜ਼ਰ ਆ ਰਿਹਾ ਪੂਰੀ ਸ੍ਰਿਸ਼ਟੀ ਦੇ ਅੰਦਰ, ਹੋਰ ਕੋਈ ਨਜ਼ਰ ਨਹੀਂ ਆ ਰਿਹਾ। ਜਿੰਨੇ ਜੀਵ ਜੰਤ ਨੇ, ਚੰਗੇ ਮਾੜੇ, ਪਾਪੀ ਪੁੰਨੀ, ਧਰਮੀ ਅਧਰਮੀ, ਸਾਰਿਆਂ ਦੇ ਵਿੱਚ ਪਰਮਾਤਮਾ ਹੈ। ਸਾਰੇ ਪਰਮਾਤਮਾ ਨੇ ਆਪਣੇ ਰੂਪ ਤੋਂ ਪੈਦਾ ਕੀਤੇ ਨੇ। ਉਹ ਇੱਕ ਹੈ, ਸਰਬ ਵਿਆਪੀ ਹੈ ਤੇ ਲਗਾਤਾਰ ਵਰਤ ਰਿਹਾ। ਇੱਕ ਓੰਕਾਰ। ਸਤਿਨਾਮ।
ਸਤਨਾਮ ਦਾ ਅਰਥ ਹੈ, ਸਤ ਦਾ ਅਰਥ ਹੁੰਦਾ ਸਤਿ, ਜੋ ਸੱਚ ਹੈ, ਜੋ ਹਮੇਸ਼ਾ ਹੋਂਦ ਵਾਲਾ ਹੈ। ਉਸ ਪਰਮਾਤਮਾ ਦੇ ਨਾਮ ਨੂੰ ਛੱਡ ਕਰਕੇ ਬਾਕੀ ਸਾਰਾ ਹੀ ਕੁਝ ਨਾਸ਼ਵਾਨ ਹੈ। ਕੇਵਲ ਤੇ ਕੇਵਲ ਉਹ ਪਰਮਾਤਮਾ ਦਾ ਨਾਮ ਸਤ ਹੈ। ਉਸ ਤੋਂ ਇਲਾਵਾ ਜਿੰਨੇ ਵੀ ਸਰੀਰ ਧਾਰਨ ਕਰਦੇ ਨੇ, ਜਿੰਨੇ ਵੀ ਚੰਦ, ਸੂਰਜ, ਸਿਤਾਰੇ, ਗਲੈਕਸੀਆਂ ਨੇ, ਬ੍ਰਹਿਮੰਡ, ਖੰਡ ਬ੍ਰਹਿਮੰਡ ਨੇ, ਧਰਤੀਆਂ ਨੇ, ਇਹ ਸਾਰੀਆਂ ਦਾ ਹੀ ਇੱਕ ਦਿਨ ਨਾਸ਼ ਹੁੰਦਾ। ਕਿਸੇ ਦੀ ਉਮਰ ਵੱਧ ਹੈ ਤੇ ਕਿਸੇ ਦੀ ਘੱਟ ਹੈ, ਪਰ ਸਭ ਦਾ ਨਾਸ਼ ਹੁੰਦਾ ਹੈ। ਕੇਵਲ ਤੇ ਕੇਵਲ ਉਸ ਪਰਮਾਤਮਾ ਦੇ ਨਾਮ ਦਾ ਨਾਸ਼ ਨਹੀਂ ਹੁੰਦਾ। ਉਹਦਾ ਪਰਮਾਤਮਾ ਦਾ ਨਾਮ ਸਦੀਵ ਕਾਲ ਹੈ, ਹਮੇਸ਼ਾ ਰਹਿੰਦਾ ਹੈ। ਸਤਨਾਮ ਕਰਤਾ ਪੁਰਖ, ਉਹ ਕਰਨ ਵਾਲਾ ਹੈ, ਰਚਨ ਵਾਲਾ ਹੈ। ਹੁਣ ਇੱਥੇ ਪੁਰਖ ਦਾ ਅਰਥ ਅਸੀਂ ਇਹ ਨਹੀਂ ਲੈ ਲੈਣਾ ਕਿ ਪ੍ਰਮਾਤਮਾ ਜਿਹੜਾ ਹੈ ਉਹ ਨਰ ਹੈ, ਇਸ ਤਰ੍ਹਾਂ ਦਾ ਨਹੀਂ ਹੈ। ਪਰਮਾਤਮਾ ਨੂੰ ਅਸੀਂ ਆਪਣੇ ਵਾਂਗ ਨਹੀਂ ਤੁਲਨਾ ਦੇਣੀ ਕਿ ਉਹ ਮੇਲ ਹੈ ਕਿ ਫੀਮੇਲ ਹੈ। ਉਸ ਨੂੰ ਸਤਿਗੁਰਾਂ ਨੇ ਆਖਿਆ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੇ ਮਾਤਾ ਜਿਹੜਾ ਹੈ, ਮਾਤਾ ਤਾਂ ਫੀਮੇਲ ਹੁੰਦੀ ਤੇ ਪਿਤਾ ਮੇਲ ਹੁੰਦਾ। ਪਰਮਾਤਮਾ ਸਾਡੇ ਵਾਸਤੇ ਮਾਂ ਪਿਓ ਦੋਨੋਂ ਹੀ ਹੈ। ਇੱਥੇ ਪੁਰਖ ਦਾ ਅਰਥ ਕੀ ਹੈ? ਇਸ ਨੂੰ ਜਦੋਂ ਅਸੀਂ ਇਕੱਠਾ ਪੜ੍ਹੀਏ ਕਰਤਾ ਪੁਰਖ, ਫਿਰ ਸਮਝ ਆ ਜਾਂਦੀ ਹੈ। ਜਿਸ ਤਰ੍ਹਾਂ ਬਿਜ਼ਨਸ ਦੇ ਵਿੱਚ ਜਿਹੜੇ ਪਏ ਹੋਏ ਨੇ ਉਹਨਾਂ ਨੂੰ ਪਤਾ ਹੋਵੇਗਾ ਕਿ ਕੁਝ ਜਿਹੜੇ ਟ੍ਰੈਡੀਸ਼ਨਲ ਪੁਰਾਣੇ ਬਿਜ਼ਨਸ ਚੱਲ ਰਹੇ ਹਨ, ਉਹਨਾਂ ਦੀ ਬੈਲੈਂਸ ਸ਼ੀਟ ਜਿਹੜੀ ਹੈ ਹਿੰਦੁਸਤਾਨ ਦੇ ਵਿੱਚ ਬਣਦੀ ਹਿੰਦੂ ਅਨਡਿਵਾਈਡਡ ਫੈਮਿਲੀ ਦੇ ਨਾਂ ਦੇ ਉੱਤੇ, ਤੇ ਉਸ ਦਾ ਜਿਹੜਾ ਮੁਖੀ, ਜਿਸ ਤਰ੍ਹਾਂ ਆਮ ਇੱਕ ਫਰਮ ਦਾ ਮੁਖੀ ਉਸ ਨੂੰ ਪ੍ਰੋਪਰਾਈਟਰ ਕਹਿ ਦਿੰਦੇ ਨੇ, ਜੇਕਰ ਪਾਰਟਨਰਸ਼ਿਪ ਫਰਮ ਦਾ ਕੋਈ ਮੁਖੀ ਹੋਵੇ ਤੇ ਉਸ ਨੂੰ ਮੈਨੇਜਿੰਗ ਪਾਰਟਨਰ ਕਹਿ ਦਿੰਦੇ। ਇੱਕ ਕੰਪਨੀ ਦੇ ਮੁਖੀ ਨੂੰ ਡਾਇਰੈਕਟਰ ਕਹਿ ਲਓ, ਮੈਨੇਜਿੰਗ ਡਾਇਰੈਕਟਰ ਕਹਿ ਲਓ ਜਾਂ ਚੇਅਰਮੈਨ ਕਹਿ ਲਓ। ਇਸੇ ਤਰ੍ਹਾਂ ਜਿਹੜਾ ਹਿੰਦੂ ਅਨਡਿਵਾਈਡਡ ਫੈਮਿਲੀ ਦਾ ਮੁਖੀ ਹੁੰਦਾ ਉਹਨੂੰ ਕਰਤਾ ਆਖਿਆ ਜਾਂਦਾ। ਉਸ ਨੂੰ ਕਾਗਜ਼ਾਂ ਦੇ ਵਿੱਚ ਵੀ, ਅਕਾਊਂਟ ਦੇ ਵਿੱਚ ਵੀ ਕਰਤਾ ਲਿਖਿਆ ਜਾਂਦਾ। ਤੇ ਇਹ ਕਰਤਾ ਜਿਹੜਾ ਲਫ਼ਜ਼ ਹੈ, ਇਹ ਹਿੰਦੁਸਤਾਨ ਦਾ ਬੜਾ ਪੁਰਾਤਨ ਲਫ਼ਜ਼ ਹੈ। ਸੋ ਕਰਤਾ ਦਾ ਅਰਥ ਹੈ ਮੁਖੀ, ਕਰਤਾ ਪੁਰਖ, ਜਿਹੜਾ ਮੁੱਢ ਹੈ, ਜਿਹੜਾ ਸਾਰਿਆਂ ਦਾ ਮੁਖੀ ਹੈ, ਜਿਹੜਾ ਸਾਰਿਆਂ ਦਾ ਕਰਤਾ ਧਰਤਾ ਹੈ, ਕਰਤਾ ਪੁਰਖ ਨਿਰਭਉ। ਤੇ ਉਹ ਐਸਾ ਪਰਮਾਤਮਾ ਜਿਹੜਾ ਕਦੇ ਡਰਦਾ ਨਹੀਂ, ਉਸ ਨੂੰ ਕੋਈ ਡਰ ਨਹੀਂ ਹੈ। ਜੇ ਉਸ ਨੇ ਸੁਨਾਮੀ ਲਿਆਉਣੀ ਤੇ ਉਹ ਡਰਦਾ ਥੋੜੀ ਹੈ ਕਿ ਮੈਂ ਸੁਨਾਮੀ ਲਿਆਂਦੀ ਤੇ ਮੇਰੇ ਤੇ ਕਿਤੋਂ ਅਗਲੋਂ ਨਿਊਕਲੀਅਰ ਅਟੈਕ ਨਾ ਹੋ ਜਾਵੇ, ਮੇਰੇ ਤੇ ਕੋਈ ਐਟੋਮਿਕ ਬੰਬ ਨਾ ਮਾਰ ਦੇਵੇ। ਉਸ ਨੂੰ ਕੋਈ ਡਰ ਨਹੀਂ ਹੈ ਕਿਸੇ ਪ੍ਰਕਾਰ ਦਾ, ਨਿਰਭਉ ਹੈ। ਪਰ ਨਿਰਭਉ ਦੇ ਨਾਲ ਨਾਲ ਉਹ ਨਿਰਵੈਰ ਹੈ।
ਤੇ ਉਸ ਪਰਮਾਤਮਾ ਦਾ ਨਾਮ ਜਪਣ ਵਾਲੇ ਵੀ ਉਹਦੇ ਵਰਗੇ ਹੋ ਜਾਂਦੇ ਨੇ, ਉਹ ਵੀ ਨਿਰਭਉ ਤੇ ਨਿਰਵੈਰ ਹੋ ਜਾਂਦੇ ਨੇ। ਇਹ ਬਹੁਤ ਵੱਡਾ ਪਰਮਾਤਮਾ ਦਾ ਗੁਣ ਹੈ, ਨਾ ਕਿਸੇ ਤੋਂ ਡਰਦਾ, ਨਾ ਕਿਸੇ ਨਾਲ ਵੈਰ ਰੱਖਦਾ। ਭੈ ਕਾਹੂ ਕਉ ਦੇਤ ਨ, ਨਹਿ ਭੈ ਮਾਨਤ ਆਨ। ਜਿਹੜਾ ਮਨੁੱਖ ਵੀ ਇਸ ਤਰ੍ਹਾਂ ਕਰੇ ਕਿ ਡਰ ਨਾ ਮੰਨੇ, ਨਾ ਕਿਸੇ ਨੂੰ ਡਰਾਵੇ, ਕਿਸੇ ਨਾਲ ਵੈਰ ਨਾ ਰੱਖੇ, ਉਹ ਪਰਮਾਤਮਾ ਦਾ ਹੀ ਰੂਪ ਹੋ ਜਾਂਦਾ ਹੈ। ਅਕਾਲ ਮੂਰਤ। ਹੁਣ ਮੂਰਤ ਦਾ ਅਰਥ ਇਹ ਨਹੀਂ ਲੈਣਾ ਕਿ ਪ੍ਰਮਾਤਮਾ ਦੀ ਮੂਰਤੀ ਬਣਾਈ ਜਾ ਸਕਦੀ ਹੈ। ਇਹਦਾ ਅਰਥ ਹੈ, ਮੂਰਤ ਦਾ ਅਰਥ ਹੈ ਸਰੂਪ। ਅਕਾਲ ਮੂਰਤ, ਉਹ ਪਰਮਾਤਮਾ ਜਿਸ ਦਾ ਸਰੂਪ ਕਾਲ ਤੋਂ ਰਹਿਤ ਹੈ, ਉਹ ਕਾਲ ਦੇ ਅੰਦਰ ਨਹੀਂ ਆਉਂਦਾ ਹੈ। ਅਕਾਲ ਮੂਰਤ ਅਜੂਨੀ, ਉਹ ਪਰਮਾਤਮਾ ਜੂਨਾਂ ਦੇ ਵਿੱਚ ਵੀ ਨਹੀਂ ਆਉਂਦਾ ਹੈ। ਤੇ ਅਸੀਂ ਤਾਂ ਇਸ ਤਰ੍ਹਾਂ ਦੀਆਂ ਬੜੀਆਂ ਧਾਰਨਾਵਾਂ ਬਣਾਈਆਂ ਹੋਈਆਂ ਕਿ ਫਲਾਣਾ ਬਾਬਾ ਜਿਹੜਾ ਹੈ ਉਹ ਪਰਮਾਤਮਾ ਦਾ ਅਵਤਾਰ ਹੈ। ਅਸੀਂ ਤਾਂ ਪਰਮਾਤਮਾ ਦੇ ਅਵਤਾਰ ਹੀ ਬੜੇ ਬਣਾਏ ਹੋਏ, ਪਰਮਾਤਮਾ ਦਾ ਕਦੇ ਅਵਤਾਰ ਨਹੀਂ ਹੁੰਦਾ। ਕੋਈ ਦੇਵੀ ਦੇਵਤਿਆਂ ਦੇ ਅਵਤਾਰ ਜਿਹੜੇ ਨੇ ਉਹ ਮੰਨੇ ਜਾ ਸਕਦੇ ਕਿ ਵਿਸ਼ਨੂੰ ਦੇ ਅਵਤਾਰ 24 ਜਿਹੜੇ ਪੁਰਾਣਿਕ ਕਥਾਵਾਂ ਵਿੱਚ ਜ਼ਿਕਰ ਆਉਂਦਾ, ਉਹਨਾਂ ਵਿੱਚ ਕਹਿੰਦੇ ਰਾਮਚੰਦਰ ਜੀ ਵਿਸ਼ਨੂੰ ਦੇ ਅਵਤਾਰ ਸੀ, ਕ੍ਰਿਸ਼ਨ ਜੀ ਵਿਸ਼ਨੂੰ ਦੇ ਅਵਤਾਰ ਸੀ, ਪਰਸੁਰਾਮ ਵਿਸ਼ਨੂੰ ਦਾ ਅਵਤਾਰ ਸੀ। ਵਿਸ਼ਨੂੰ ਦੇ ਅਵਤਾਰ, ਵਿਸ਼ਨੂੰ ਦੇਵਤਾ, ਉਹਦੇ ਅਵਤਾਰਾਂ ਦਾ ਜ਼ਿਕਰ ਆਉਂਦਾ ਹੈ, ਪਰ ਉਸ ਨੂੰ ਜਦੋਂ ਕੋਈ ਕਹਿੰਦਾ ਹੈ ਨਾ ਕਿ ਉਹ ਪਰਮਾਤਮਾ ਦਾ ਅਵਤਾਰ ਹੈ, ਤੇ ਬਾਣੀ ਦੇ ਵਿੱਚ ਉਸ ਦਾ ਖੰਡਨ ਕਰ ਦਿੱਤਾ ਜਾਂਦਾ ਹੈ। ਸਤਿਗੁਰਾਂ ਨੇ ਇੱਥੋਂ ਤੱਕ ਆਖਿਆ ਹੈ ਬਾਣੀ ਦੇ ਅੰਦਰ ਕਿ ਸਗਲ ਅਪਰਾਧ ਦੇਹ ਲੋ ਰੋਨੀ, ਸੋ ਮੁਖ ਜਲਹਿ ਜਿਤ ਕਹੇ ਠਾਕੁਰ ਜੋਨੀ। ਉਹ ਮੂੰਹ ਸੜ ਜਾਵੇ ਜਿਹੜਾ ਠਾਕੁਰ ਨੂੰ ਜੂਨ ਦੇ ਵਿੱਚ ਆਇਆ ਦੱਸਦਾ ਹੈ। ਹੁਣ ਅਸੀਂ ਆਖਾਂਗੇ ਕਿ ਬਾਣੀ ਵਿੱਚ ਤਾਂ ਇਸ ਤਰ੍ਹਾਂ ਵੀ ਲਿਖਿਆ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਹੁਣ ਇੱਥੇ ਥੋੜਾ ਇਸ ਤਰ੍ਹਾਂ ਨਹੀਂ ਸਮਝਣਾ ਕਿ ਪ੍ਰਮਾਤਮਾ ਨੇ ਜਨਮ ਲਿਆ ਸੀ ਗੁਰੂ ਨਾਨਕ ਦੇ ਰੂਪ ਦੇ ਵਿੱਚ, ਨਹੀਂ। ਬਾਣੀ ਦੇ ਵਿੱਚ ਆਇਆ ਸਾਧ ਰੂਪ ਆਪਣਾ ਤਨ ਧਾਰਿਓ। ਗੁਰੂ ਜਿਹੜਾ ਹੈ ਨਾ, ਸਾਧ ਦਾ ਅਰਥ ਹੈ ਗੁਰੂ, ਸਾਧ ਰੂਪ ਆਪਣਾ ਤਨ ਧਾਰਿਓ। ਪਰਮਾਤਮਾ ਕੀ ਕਰਦਾ ਹੈ? ਗੁਰੂ ਦੇ ਤਨ ਨੂੰ ਧਾਰਨ ਕਰ ਲੈਂਦਾ ਹੈ। ਪਰਮਾਤਮਾ ਜੋਨ ਦੇ ਵਿੱਚ ਨਹੀਂ ਆਉਂਦਾ, ਸਾਧ ਰੂਪ ਆਪਣਾ ਤਨ ਧਾਰਿਓ, ਉਹ ਗੁਰੂ ਦੇ ਤਨ ਨੂੰ ਧਾਰਨ ਕਰ ਲੈਂਦਾ ਹੈ ਪਰਮਾਤਮਾ। ਸਤਿਗੁਰ ਵਿੱਚ ਆਪ ਰਖਿਓਨ ਕਰ ਪ੍ਰਗਟ ਆਖ ਸੁਣਾਇਆ। ਇਸ ਤਰ੍ਹਾਂ ਜਦੋਂ ਲਿਖਦੇ ਨੇ ਨਾ ਕਿ ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਤੇ ਇਸ ਦਾ ਅਰਥ ਇਹ ਹੈ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਸਾਧ ਰੂਪ ਆਪਣਾ ਤਨ ਧਾਰਿਓ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਉਹਨਾਂ ਦੇ ਅੰਦਰ ਪਰਮਾਤਮਾ ਨੇ ਪ੍ਰਵੇਸ਼ ਕੀਤਾ, ਉਹਨਾਂ ਦਾ ਤਨ ਧਾਰਨ ਕਰ ਲਿਆ। ਜਿਹੜਾ ਗੁਰੂ ਨਾਨਕ ਦਾ ਤਨ ਸੀ ਉਸ ਨੂੰ ਪ੍ਰਮਾਤਮਾ ਨੇ ਧਾਰਨ ਕਰ ਲਿਆ ਤੇ ਗੁਰੂ ਨਾਨਕ ਤੇ ਪ੍ਰਮਾਤਮਾ ਇੱਕ ਜੋਤ ਹੋ ਗਏ, ਕੋਈ ਭੇਦ ਨਹੀਂ ਰਿਹਾ। ਜੇ ਕੋਈ ਪੁੱਛੇ ਗੁਰੂ ਨਾਨਕ ਰੱਬ ਹੈ, ਹਾਂ ਰੱਬ ਹੈ। ਤੇ ਜੇ ਕੋਈ ਪੁੱਛੇ ਗੁਰੂ ਨਾਨਕ ਨੇ ਅਵਤਾਰ ਲਿਆ, ਬਿਲਕੁਲ ਗੁਰੂ ਨਾਨਕ ਨੇ ਅਵਤਾਰ ਲਿਆ, ਪਰ ਰੱਬ ਨੇ ਅਵਤਾਰ ਨਹੀਂ ਲਿਆ, ਰੱਬ ਨੇ ਉਹਨਾਂ ਦੇ ਤਨ ਨੂੰ ਧਾਰਨ ਕੀਤਾ। ਜਦੋਂ ਜਿਸ ਤਰ੍ਹਾਂ ਭਾਈ ਗੁਰਦਾਸ ਜੀ ਆਖਦੇ ਨੇ ਕਿ ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਨ ਆਈ। ਗੁਰੂ ਨਾਨਕ ਸਾਹਿਬ ਜੀ ਨੇ ਵੀ ਤਪੱਸਿਆ ਕੀਤੀ, ਗੁਰੂ ਨਾਨਕ ਸਾਹਿਬ ਜੀ ਨੇ ਵੀ ਭਗਤੀ ਕੀਤੀ, ਇਸ ਤਰ੍ਹਾਂ ਦਾ ਪ੍ਰਮਾਣ ਮਿਲਦਾ। ਹਰੀ ਦੇ ਨਾਲ ਬਣ ਆਈ, ਹਰੀ ਦੇ ਨਾਲ ਇੱਕਮਿਕਤਾ ਹੋ ਗਈ। ਤੇ ਫਿਰ ਗੁਰੂ ਨਾਨਕ ਦੇ ਵਿੱਚ ਤੇ ਹਰੀ ਦੇ ਵਿੱਚ ਕੋਈ ਭੇਦ ਨਹੀਂ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਕਬੀਰ ਅਤੇ ਪਰਮਾਤਮਾ 'ਚ ਕੋਈ ਭੇਦ ਨਹੀਂ। RAM ਕਬੀਰਾ ਏਕ ਭਏ ਹੈ ਕੋਈ ਨਾ ਸਕੇ ਪ੍ਰਾਨੀ। ਕਬੀਰ ਸਾਹਿਬ ਜੀ ਦਾ ਅਵਤਾਰ ਹੋਇਆ, ਉਹਨਾਂ ਦਾ ਜਨਮ ਹੋਇਆ, ਪ੍ਰਮਾਤਮਾ ਦਾ ਜਨਮ ਨਹੀਂ ਹੋਇਆ। ਸਾਧ ਰੂਪ ਆਪਣਾ ਤਨ ਧਾਰਿਓ। ਸਾਧ ਰੂਪ ਦੇ ਵਿੱਚ, ਗੁਰੂ ਰੂਪ ਦੇ ਵਿੱਚ, ਗੁਰੂ ਦੇ ਤਨ ਦੇ ਵਿੱਚ ਉਹ ਪ੍ਰਮਾਤਮਾ ਵੀ ਮੌਜੂਦ ਹੈ। ਗੁਰੂ ਦੇ ਤਨ ਨੂੰ ਧਾਰਨ ਕੀਤਾ ਹੈ, ਜੂਨਾਂ ਵਿੱਚ ਨਹੀਂ ਆਇਆ ਹੈ। ਅਕਾਲ ਮੂਰਤ ਅਜੂਨੀ, ਉਹ ਪਰਮਾਤਮਾ ਹਮੇਸ਼ਾ ਜੂਨ ਤੋਂ ਰਹਿਤ ਹੈ। ਸੋ ਮੁਖ ਜਲਹੁ ਜਿਤ ਕਹੇ ਠਾਕੁਰ ਜੋਨੀ। ਜਿਹੜਾ ਕਵੇ ਕਿ ਪ੍ਰਮਾਤਮਾ ਜੂਨ ਵਿੱਚ ਆਉਂਦਾ ਹੈ, ਗੁਰਬਾਣੀ ਆਖਦੀ ਉਹ ਮੂੰਹ ਸੜ ਜਾਵੇ। ਉਹ ਅਜੂਨੀ ਹੈ, ਕਦੇ ਜੂਨਾਂ ਵਿੱਚ ਨਹੀਂ ਆਉਂਦਾ। ਸੈਭੰ, ਸੈਭੰ ਦਾ ਅਰਥ ਹੈ ਉਸ ਨੂੰ ਕਿਸੇ ਨੇ ਬਣਾਇਆ ਨਹੀਂ, ਉਹ ਆਪਣੇ ਆਪ ਤੋਂ ਆਪ ਪ੍ਰਕਾਸ਼ਮਾਨ ਹੈ। ਗੁਰ ਪ੍ਰਸਾਦ ਐਸੇ ਪਰਮਾਤਮਾ ਦੇ ਨਾਲ ਸਾਂਝ ਬਣਾਉਣ ਵਾਸਤੇ ਗੁਰੂ ਦੀ ਕਿਰਪਾ ਦੀ ਬਹੁਤ ਜ਼ਰੂਰਤ ਹੈ। ਗੁਰੂ ਦੀ ਕਿਰਪਾ ਤੋਂ ਬਿਨਾਂ ਪਰਮਾਤਮਾ ਦੇ ਨਾਲ ਸਾਂਝ ਨਹੀਂ ਬਣ ਸਕਦੀ। 2-3 ਦਿਨ ਪਹਿਲਾਂ ਸ਼ਬਦ ਆਇਆ ਸੀ ਜਿਹਦੇ ਵਿੱਚ ਆਪਾਂ ਵਿਚਾਰ ਕੀਤੀ ਸੀ ਕਿ ਭਗਤ ਧੰਨਾ ਜੀ ਨੂੰ ਕਹਿ ਦਿੰਦੇ ਨੇ ਕਿ ਉਹਨਾਂ ਨੇ ਪੱਥਰ ਦੇ ਵਿੱਚੋਂ ਰੱਬ ਪਾ ਲਿਆ। ਜਦੋਂ ਉਹ ਪੱਥਰ ਜਿਹੜਾ ਕਹਾਣੀ ਦੇ ਮੁਤਾਬਕ, ਕਥਾ ਦੇ ਮੁਤਾਬਕ ਪੰਡਤ ਨੇ ਦਿੱਤਾ ਸੀ, ਉਦੋਂ ਤਾਂ ਭਗਤ ਧੰਨਾ ਜੀ ਨੇ ਗੁਰੂ ਧਾਰਨ ਕੀਤਾ ਹੀ ਨਹੀਂ ਸੀ। ਉਹਨਾਂ ਨੇ ਤਾਂ ਬਾਅਦ ਵਿੱਚ ਕਬੀਰ ਸਾਹਿਬ ਜੀ ਦੀ ਮਹਿਮਾ ਸੁਣ ਕਰਕੇ, ਨਾਮਦੇਵ ਜੀ ਦੀ ਮਹਿਮਾ ਸੁਣ ਕਰਕੇ, ਰਵਿਦਾਸ ਜੀ ਦੀ ਮਹਿਮਾ ਸੁਣ ਕਰਕੇ, ਸੈਨ ਜੀ ਦੀ ਮਹਿਮਾ ਸੁਣ ਕਰਕੇ ਫਿਰ ਉਹਨਾਂ ਨੇ ਰਾਮਾਨੰਦ ਜੀ, ਭਗਤ ਰਾਮਾਨੰਦ ਜੀ ਨੂੰ ਆਪਣਾ ਗੁਰੂ ਧਾਰਨ ਕੀਤਾ ਸੀ। ਇਹ ਇਤਿਹਾਸ ਹੈ, ਇਤਿਹਾਸ ਦੇ ਵਿੱਚ ਦਰਜ ਹੈ ਕਿ ਭਗਤ ਧੰਨਾ ਜੀ ਦੇ ਗੁਰੂ ਕੌਣ ਸੀ? ਭਗਤ ਰਾਮਾਨੰਦ ਜੀ। ਤੇ ਜਿੰਨੀ ਦੇਰ ਤੱਕ ਗੁਰੂ ਰਾਮਾਨੰਦ ਜੀ ਨੂੰ ਉਹਨਾਂ ਨੇ ਗੁਰੂ ਧਾਰਨ ਨਹੀਂ ਕੀਤਾ, ਉਹਨਾਂ ਕੋਲੋਂ ਸ਼ਬਦ ਰੂਪ ਸਿੱਖਿਆ ਗਿਆਨ ਨਹੀਂ ਲਿਆ, ਓਨੀ ਦੇਰ ਤੱਕ ਪਰਮਾਤਮਾ ਦਾ ਮਿਲਾਪ ਉਹਨਾਂ ਨੂੰ ਹੋ ਨਹੀਂ ਸੀ ਸਕਦਾ। ਸੋ ਬਿਨਾਂ ਗੁਰੂ ਤੋਂ, ਗੁਰ ਪ੍ਰਸਾਦ, ਬਿਨਾਂ ਗੁਰੂ ਤੋਂ ਉਹ ਪਰਮਾਤਮਾ ਦਾ ਮਿਲਾਪ ਜਿਹੜਾ ਸੰਭਵ ਨਹੀਂ ਹੈ। ਗੁਰੂ ਦਾ ਪ੍ਰਸਾਦ, ਗੁਰੂ ਦੀ ਕਿਰਪਾ ਹੋਵੇ, ਫੇਰ ਪਰਮਾਤਮਾ ਦੇ ਨਾਲ ਸਾਂਝ ਬਣ ਸਕਦੀ ਹੈ।